ਅੱਜ ਦਾ ਦਿਨ ਜਿਹੜਾ ਆ ਰਿਹਾ ਔਰ 22 ਜਨਵਰੀ ਦੇਸ਼ 'ਚ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਪਿਛਲੇ ਇੱਕ ਹਫ਼ਤੇ ਤੋਂ ਲੁਧਿਆਣਾ ਪੂਰਾ ਰਾਮਮਈ ਹੋਇਆ ਹੈ, ਪਰ ਲੁਧਿਆਣਾ ਦੇ ਪ੍ਰਾਚੀਨ ਪ੍ਰਸਿੱਧ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਬਾਹਰ ਲੋਕਾਂ ਨੂੰ ਖੁਸ਼ੀ ਦੇ ਵਿੱਚ ਪ੍ਰਭੂ ਦਾ ਭੋਗ ਲੱਡੂ ਸਰੂਪ ਜਿਹੜਾ ਬਾਲਾ ਜੀ ਦਾ ਭੋਗ ਹੈ, ਉਹ ਵੰਡਿਆ ਜਾ ਰਿਹਾ।
ਅੱਜ ਲਗਭਗ 500 ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸਾਡੇ ਭਗਵਾਨ ਸ਼੍ਰੀ ਰਾਮ ਆਪਣੀ ਜਗ੍ਹਾ ਤੇ ਵਿਰਾਜਮਾਨ ਹੋ ਰਹੇ ਨੇ। ਇਸੇ ਕਰਕੇ ਸਾਰੇ ਲੁਧਿਆਣਾ ਦੀ ਧਰਤੀ ਔਰ ਸਾਰੇ ਦੇਸ਼ ਦੀ ਧਰਤੀ ਰਾਮਮਈ ਹੋਈ ਹੋਈ ਹੈ। ਅਯੋਧਿਆ ਵਾਸੀਆਂ ਔਰ ਭਾਰਤ ਵਾਸੀਆਂ ਨੇ ਦੀਪਮਾਲਾ ਕੀਤੀ ਸੀ, ਦੀਵਾਲੀ ਮਨਾਈ ਸੀ। ਉਸੇ ਤਰ੍ਹਾਂ ਦਾ ਹੀ ਮਾਹੌਲ ਅੱਜ ਲੁਧਿਆਣਾ ਦੀ ਧਰਤੀ ਤੇ ਦੇਖਣ ਨੂੰ ਮਿਲ ਰਿਹਾ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਵਰੁਣ ਮਹਿਤਾ, ਮੁੱਖ ਸੂਬਾ ਪ੍ਰਚਾਰਕ, ਸ਼੍ਰੀ ਹਿੰਦੂ ਤਖਤ ਪੰਜਾਬ। ਅੱਜ ਦਾ ਦਿਨ ਜਿਹੜਾ ਆ ਰਿਹਾ ਔਰ 22 ਜਨਵਰੀ ਦੇਸ਼ 'ਚ ਦੂਸਰੀ ਦੀਵਾਲੀ ਮਨਾਈ ਜਾ ਰਹੀ ਹੈ, ਉਹਨੂੰ ਲੈ ਕੇ ਜਿੱਥੇ ਸਮਾਜ ਦਾ ਹਰ ਵਰਗ, ਯੁਵਾ ਵਰਗ, ਵਿਦਿਆਰਥੀ ਵਰਗ, ਬਜ਼ੁਰਗਾਂ, ਹਰੇਕ 'ਚ ਇੱਕ ਜੋਸ਼ ਹੋਇਆ ਪਿਆ। ਔਰ ਅੱਜ ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਪਿਛਲੇ ਇੱਕ ਹਫ਼ਤੇ ਤੋਂ ਲੁਧਿਆਣਾ ਪੂਰਾ ਰਾਮਮਈ ਹੋਇਆ ਪਿਆ, ਉੱਤਰ ਭਾਰਤ ਦੀ ਸਾਰੀ ਧਰਤੀ, ਤੇ ਅੱਜ ਲੁਧਿਆਣੇ ਦੇ ਅੰਦਰ ਮੇਰੇ ਵੀਰ ਰੋਬਿਨ ਜੀ ਤੇ ਉਹਨਾਂ ਦੇ ਨਾਲ ਸਾਰੇ ਸਾਥੀਆਂ ਨੇ ਇੱਕ ਮੁੱਖ ਹੋ ਕੇ ਸ਼੍ਰੀ ਲੁਧਿਆਣਾ ਦੇ ਪ੍ਰਾਚੀਨ ਪ੍ਰਸਿੱਧ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਬਾਹਰ ਲੋਕਾਂ ਨੂੰ ਖੁਸ਼ੀ ਦੇ ਵਿੱਚ ਪ੍ਰਭੂ ਦਾ ਭੋਗ ਲੱਡੂ ਸਰੂਪ ਜਿਹੜਾ ਬਾਲਾ ਜੀ ਦਾ ਭੋਗ ਹੈ, ਉਹ ਵੰਡਿਆ ਜਾ ਰਿਹਾ। ਇੱਕ ਬੇਨਤੀ ਸਾਰੇ ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ ਕਰਨਾ ਚਾਹੁੰਦਾ ਕਿ ਜਿੱਥੇ 500 ਸਾਲ ਬਾਅਦ ਉਹ ਸੁਨਹਿਰੀ ਦਿਨ ਆਇਆ ਜਿਹੜਾ ਇਤਿਹਾਸ ਦੇ ਵਿੱਚ ਸਵਰਨ ਅੱਖਰਾਂ ਨਾਲ ਲਿਖਿਆ ਜਾਣਾ ਵਾ, ਸੋ ਉਸ ਦਿਨ ਦੇ ਗਵਾਹੀ ਦਿੰਦੇ ਹੋਏ, ਸਾਖੀ ਬਣਦੇ ਹੋਏ ਸੋਮਵਾਰ 22 ਜਨਵਰੀ ਨੂੰ ਪੂਰਾ ਲੁਧਿਆਣਾ ਸ਼ਹਿਰ ਜਗਮਗ ਜਗਮਗ ਕਰਦਾ ਹੋਵੇ। ਨਵੀਂ ਦੀਵਾਲੀ ਜਿਹੜੀ 2024 ਦੀ ਪਹਿਲੀ ਦੀਵਾਲੀ ਮਨਾਉਣ ਜਾ ਰਹੇ ਹਾਂ ਅਸੀਂ, ਉਹ ਦੀਵਾਲੀ ਨੂੰ ਹਰ ਬੰਦਾ ਯੋਗਦਾਨ ਪਾਵੇ। ਸਭ ਧਰਮਾਂ, ਪੰਜਾਬ ਗੁਰੂਆਂ ਪੀਰਾਂ ਸੰਤਾਂ ਫਕੀਰਾਂ ਦੀ ਧਰਤੀ ਹੈ, ਇਸ ਲਈ ਸਭ ਧਰਮਾਂ ਸਮੁਦਾਇ ਦੇ ਲੋਕ ਮਿਲ ਕੇ ਇੱਕ ਮੁੱਠ ਦਾ ਸੰਦੇਸ਼ ਦੇਣ ਤੇ ਪੂਰੇ ਸ਼ਹਿਰ ਨੂੰ ਰਾਮਮਈ ਕਰੀਏ। ਜੈ ਸ਼੍ਰੀ ਰਾਮ।
ਹਾਂਜੀ ਭਾਜੀ, ਕੀ ਕਹਿਣਾ ਚਾਹ ਰਹੇ ਹੋ ਜੋ ਅੱਜ ਤੁਸੀਂ ਲੱਡੂ ਵੰਡ ਰਹੇ ਹੋ?
ਪਹਿਲੇ ਤਾਂ ਅੱਜ ਦੇ ਦਿਹਾੜੇ ਤੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਭ ਨੂੰ ਜੈ ਸ਼੍ਰੀ ਰਾਮ। ਅੱਜ ਲਗਭਗ 500 ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਸਾਡੇ ਭਗਵਾਨ ਸ਼੍ਰੀ ਰਾਮ ਆਪਣੀ ਜਗ੍ਹਾ ਤੇ ਵਿਰਾਜਮਾਨ ਹੋ ਰਹੇ ਨੇ। ਉਹਨਾਂ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਇਸੇ ਕਰਕੇ ਸਾਰੇ ਲੁਧਿਆਣਾ ਦੀ ਧਰਤੀ ਔਰ ਸਾਰੇ ਦੇਸ਼ ਦੀ ਧਰਤੀ ਰਾਮਮਈ ਹੋਈ ਹੋਈ ਹੈ। ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ, ਹਾਰਦਿਕ ਸ਼ੁਭਕਾਮਨਾਵਾਂ ਔਰ ਵਧਾਈ।
ਬਾਕੀ ਜਿੱਦਾਂ ਕੱਲ੍ਹ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਅੱਜ ਰਾਮ ਦੇ ਰਾਮ ਰੰਗ 'ਚ ਰੰਗੇ ਗਏ ਨੇ ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਜਿਸ ਤਰ੍ਹਾਂ ਕਿ ਅੱਜ ਤੋਂ 14 ਪਹਿਲੇ ਸਾਡੇ ਭਗਵਾਨ ਸ਼੍ਰੀ ਰਾਮ 14 ਸਾਲ ਦਾ ਬਨਵਾਸ ਕੱਟ ਕੇ ਵਾਪਿਸ ਆਏ ਸੀ ਅਯੋਧਿਆ, ਅਯੋਧਿਆ ਵਾਸੀਆਂ ਔਰ ਭਾਰਤ ਵਾਸੀਆਂ ਨੇ ਦੀਪਮਾਲਾ ਕੀਤੀ ਸੀ, ਦੀਵਾਲੀ ਮਨਾਈ ਸੀ। ਉਸੇ ਤਰ੍ਹਾਂ ਦਾ ਹੀ ਮਾਹੌਲ ਅੱਜ ਲੁਧਿਆਣਾ ਦੀ ਧਰਤੀ ਤੇ ਦੇਖਣ ਨੂੰ ਮਿਲ ਰਿਹਾ ਹੈ, ਜੋ 500 ਸਾਲ ਬਾਅਦ ਉੱਦਾਂ ਹੀ ਸਵਾਗਤ ਕੀਤਾ ਜਾ ਰਿਹਾ ਸ਼੍ਰੀ ਰਾਮ ਜੀ ਦਾ।
ਕੱਲ੍ਹ ਤੁਸੀਂ ਦੀਵਾਲੀ ਮਨਾ ਰਹੇ ਤੇ ਲੋਕਾਂ ਨੂੰ ਇਹ ਕਹਿ ਰਹੇ ਮੈਸੇਜ ਕੀ ਦੇਣਾ ਚਾਹ ਰਹੇ ਹੋ?
ਲੋਕਾਂ ਨੂੰ ਮੈਸੇਜ ਦੇਣ ਦੀ ਲੋੜ ਹੀ ਨਹੀਂ। ਤੁਸੀਂ ਦੇਖੋ ਹਰ ਹਰ ਜਗ੍ਹਾ ਭਗਵਾ ਹੋਇਆ ਹੋਇਆ ਪਿਆ, ਲੋਕ ਇੰਨੇ ਉਤਸ਼ਾਹਿਤ ਨੇ ਔਰ ਮੇਰੇ ਕੋਲ ਸ਼ਬਦ ਨਹੀਂ ਹੈ ਲੋਕਾਂ ਨੂੰ ਮੈਂ ਕੀ ਮੈਸੇਜ ਦੇਵਾਂ। ਇੰਨਾ ਧਰਤੀ ਰਾਮਮਈ ਹੋਈ ਹੋਈ ਹੈ, ਸਭ ਦੇ ਮੂੰਹ ਤੇ ਇੱਕੋ ਹੀ ਨਾਮ ਆ ਰਿਹਾ, ਏਕ ਹੀ ਨਾਰਾ, ਏਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਆਜੋ।